ਕੋਵਿਡ ਤੋਂ ਬਾਅਦ ਲੋਕਾਂ ਦਾ ਆਪਣੀ ਸਿਹਤ ਵੱਲ ਬਹੁਤ ਧਿਆਨ ਰਹਿ ਗਿਆ, ਖਾਸ ਕਰਕੇ ਲੋਕਾਂ ਨੇ Cycling ਸ਼ੁਰੂ ਕਰ ਦਿੱਤੀ ਹੈ। ਮੈਂ ਅੱਜ ਤੁਹਾਨੂੰ ਚਾਰ ਅਜਿਹੇ ਵਿਅਕਤੀਆਂ ਨਾਲ ਮਿਲਾਵਾਂਗਾ ਜਿਨ੍ਹਾਂ ਦੀ ਉਮਰ ਲਗਭਗ ਸੱਠ ਸਾਲ ਦਾ ਜਾਂ ਜਾਂ ਸੱਠ ਸਾਲ ਤੋਂ ਵੱਧ ਹੈ ਤੇ ਉਹ Cycling ਕਰਦੇ ਨੇ। ਕੁਝ ਦਿਨ ਪਹਿਲਾਂ ਉਹ ਅ- ਅਨੰਦਪੁਰ ਸਾਹਿਬ ਜਲੰਧਰ ਤੋਂ ਗਏ ਸੀ ਤੇ ਅੱਜ ਉਹ ਜਲੰਧਰ ਤੋਂ ਸੁਲਤਾਨਪੁਰ ਲੋਧੀ Cycle ਤੇ ਹੈ ਤੇ ਰਸਤੇ ਵਿੱਚ ਮੈਨੂੰ ਮਿਲੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿੰਨੀ ਉਮਰ ਹੈ ਤੇ ਕਿ- ਕਿਸ ਤਰ੍ਹਾਂ ਉਹਨਾਂ ਨੂੰ Cycle ਦੀ ਆਦਤ ਪਈ। ਜੀ, ਤੁਹਾਡਾ ਨਾਮ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਤੁਸੀਂ ਕਿੰਨੀ ਦੇਰ ਤੋਂ Cycling ਕਰ ਰਹੇ ਹੋ?
ਮੈਂ ਚਾਰ ਪੰਜ ਸਾਲ ਤੋਂ ਚਲਾ ਰਿਹਾ।
ਅੱਜ ਕਿੱਧਰ ਆਏ ਸੀਗੇ?
ਅੱਜ ਅਸੀਂ ਬੜਿੰਗ ਤੋਂ ਸੁਲਤਾਨਪੁਰ ਲੋਧੀ ਬੇਰ ਸਾਹਿਬ ਮੱਥਾ ਟੇਕਣ ਆਏ।
ਅੱਛਾ, ਤੁਸੀਂ ਇਸ ਤੋਂ ਪਹਿਲਾਂ ਵੀ ਕਿਤੇ ਗਏ ਹੋ Cycling?
ਹਾਂਜੀ, ਅਨੰਦਪੁਰ ਸਾਹਿਬ ਜਾਂਦੇ ਜੀ, ਤਿੰਨ ਚਾਰ ਵਾਰੀ ਅਨੰਦਪੁਰ ਸਾਹਿਬ ਜਾ ਆਏ ਹਾਂ, ਪੰਜ ਵਾਰ ਅਸੀਂ ਤੁਰ ਕੇ ਅਨੰਦਪੁਰ ਸਾਹਿਬ ਜਾ ਆਏ ਹਾਂ।
ਅੱਛਾ, Cycling ਦੀ ਗੱਲ ਕਰੀਏ ਤਾਂ Cycling ਤੇ ਕਿੰਨਾ ਕੁ ਜਾ ਚੁੱਕੇ ਹੋ ਹੁਣ ਤੱਕ?
Cycle ਤੇ ਤਾਂ ਕਾਫੀ ਵਾਰੀ ਕਰ ਕਰ- ਜ਼ਿਆਦਾ ਕਰ ਚੁੱਕੇ ਸਨ।
ਕਿੰਨਾ ਕੁ?
ਮਤਲਬ ਕਾਫੀ, ਮਤਲਬ ਹਜ਼ਾਰਾਂ ਦੇ ਹਿਸਾਬ ਨਾਲ ਹੀ ਲਾ ਲਓ।
ਮਤਲਬ ਰੋਜ਼ ਦਾ ਕਿੰਨੇ ਕਿਲੋਮੀਟਰ ਕਰਦੇ ਹੋ?
ਨਹੀਂ, ਰੋਜ਼ ਮਤਲਬ ਇਹ ਰੋਜ਼ ਇਹ ਤੇ ਰੂਟੀਨ ਨਾਲ ਤਿੰਨੇ ਕਰਦੇ ਆ। ਮੈਂ ਤੋਂ ਜਾਂ ਫਿਜ਼ੀਕਲ ਵੀ ਕਰਦਾ, ਆਪਣਾ ਜਿਮ ਵੀ ਕਰਦਾ ਜ਼ਿਆਦਾ, ਜਿਮ ਵੀ ਕਰਦਾ।
ਅੱਛਾ, ਜਿਮ ਵੀ ਕਰਦੇ ਹੋ। ਜੀ, ਤੁਸੀਂ ਕਿੰਨਾ ਕੁ Cycle ਰੋਜ਼ ਚਲਾਉਂਦੇ ਹੋ?
ਮੈਂ ਵੀਹ ਕੁ ਕਿਲੋਮੀਟਰ ਚਲਾਉਂਦਾ ਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਜੀ ਅਠਵੰਜਾ ਆ ਜੀ।
ਅਠਵੰਜਾ ਹੈ। ਤੁਹਾਡੀ ਕਿੰਨੀ ਉਮਰ ਹੈ?
ਮੇਰੀ ਸੱਤਰ ਹੈ।
ਸੱਤਰ?
ਸੱਤਰ, ਸੱਤਰ।
ਸੱਤਰ ਸਾਲ ਪੂਰੀ।
ਹਾਂਜੀ, ਪੂਰੀ।
ਹਾਂਜੀ, ਤੇ ਤੁਹਾਡੀ ਉਮਰ?
ਮੇਰੀ ਜੀ ਬਾਹਠ ਸਾਲ ਉਮਰ ਹੈ ਜੀ।
ਬਾਹਠ ਸਾਲ ਉਮਰ ਹੈ।
ਹਾਂਜੀ।
ਤੁਹਾਡੀ ਜੀ?
ਮੈਂ ਉਣਤਾਲੀ ਪਲੱਸ।
ਮਤਲਬ ਪੰਜਾਹ ਦੇ ਕਰੀਬ ਹੋ ਗਏ ਨਾ।
ਹਾਂ ਹਾਂਜੀ।
ਮਤਲਬ ਇੱਕ ਸੱਠ ਸਾਲ ਦੇ ਉੱਤੇ, ਇੱਕ ਸੱਤਰ ਸਾਲ ਦੇ ਕਰੀਬ ਤੋਂ ਤਾਂ ਵੀ ਅੱਜ Cycle ਚਲਾ ਰਿਹਾ। ਔਖਾ ਹੁੰਦਾ ਕਦੀ ਕਦੀ?
ਨਹੀਂ ਜੀ, ਮੌਜ ਆ ਜੀ।
ਨਹੀਂ ਸਰ, ਇਹ ਬਿਲਕੁਲ ਠੀਕ ਹੈ, ਬਿਲਕੁਲ ਠੀਕ।
Cycle is my doctor.
ਅੱਛਾ, Cycle ਤੁਹਾਡਾ
Cycle ਚਲਾਵਾਂਗੇ, ਡਾਕਟਰ ਦੀ ਲੋੜ ਨਹੀਂ ਪਊ ਜੀ।
ਸ਼ੋਰ।
ਹਾਂਜੀ, ਕੋਈ ਦਵਾਈਆਂ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਦਵਾਈ ਨਹੀਂ, ਮੈਡੀਸਨ ਨਹੀਂ ਖਾਧੀ,
ਸਾਡਾ ਸਿਰ ਦੁਖੇ, ਕੁਛ ਹੋਵੇ, ਅਸੀਂ Cycle ਚਲਾਈਦਾ ਦਸ ਕਿਲੋਮੀਟਰ, ਸਭ ਕੁਛ ਖਤਮ, ਨੌ ਪਰ ਨੌ ਹੋ ਜਾਈਦਾ ਜੀ।
ਮੈਡੀਸਨ ਨਹੀਂ ਨਹੀਂ ਖਾਧੀ ਹੈ।
ਅੱਛਾ, ਅੱਜ ਤੁਸੀਂ ਕਿੰਨੇ ਕਿਲੋਮੀਟਰ Cycle ਚਲਾਇਆ?
ਅਸੀਂ ਅਸੀਂ ਸੌ ਪੰਜਾਹ ਕਿਲੋਮੀਟਰ ਗਏ ਆ ਤੇ ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਹੋ ਜਾਣਾ ਜੀ ਸਾਡਾ।
ਬਿਲਕੁਲ, ਹਾਂਜੀ, ਸੌ ਹੈ।
ਸੌ ਕਿਲੋਮੀਟਰ ਹੋ ਜਾਣਾ। ਤੇ ਕਿੰਨੇ ਸਾਲ ਹੋ ਗਏ Cycle ਚਲਾਉਂਦੇ ਨੂੰ?
ਸਾਨੂੰ ਜੀ ਘੱਟੋ ਘੱਟ ਵੀ ਹੋ ਗਿਆ ਪੰਦਰਾਂ ਸਾਲ ਮੈਨੂੰ ਤਾਂ ਹੋ ਗਿਆ।
ਤੇ ਰੋਜ਼ ਦਾ ਕਿੰਨਾ ਚਲਾਉਂਦੇ ਹੋ?
ਰੋਜ਼ ਦਾ ਦਸ ਦਸ ਤੋਂ ਵੀਹ, ਵੀਹ ਤੋਂ ਕਈ ਵਾਰੀ ਅਸੀਂ ਪੰਜਾਹ ਕਿਲੋਮੀਟਰ ਵੀ ਚਲਾ ਲਈਦਾ, ਵੀਕਐਂਡ ਤੇ ਪੰਜਾਹ ਕਿਲੋਮੀਟਰ ਵੀ ਚਲਾ ਲਈਦਾ।
ਮਤਲਬ
ਤੇ
ਅੱਛਾ, ਲ- ਮਤਲਬ ਲਗਭਗ ਆਪਾਂ ਜੇ ਸਾਲ ਦੀ ਗੱਲ ਕਰੀਏ, ਛੇ ਸੱਤ ਹਜ਼ਾਰ ਕਿਲੋਮੀਟਰ ਚਲਾ ਹੀ ਲੈਂਦੇ ਹੋ ਤੁਸੀਂ।
ਹਾਂਜੀ ਹਾਂ, ਚਲਾ ਲਈਦਾ, ਚਲਾ ਲਈਦਾ ਜੀ।
ਛੇ ਸੱਤ ਹਜ਼ਾਰ ਕਿਲੋਮੀਟਰ। ਤੇ ਉਸ ਤੋਂ ਇਲਾਵਾ ਜਿਵੇਂ ਸ਼੍ਰੀ ਅਨੰਦਪੁਰ ਸਾਹਿਬ ਕਿੰਨੀ ਵਾਰ ਜਾ ਚੁੱਕੇ ਹੋ?
ਮੈਂ ਤਿੰਨ ਵਾਰੀ ਜਾ ਚੁੱਕਿਆ ਜੀ, ਅਗਲੇ ਹਫਤੇ ਫਿਰ ਜਾ ਰਹੇ ਹਾਂ ਜੀ।
ਅੱਛਾ ਅੱਛਾ, ਕੀ ਕੰਮ ਕੀ ਕਰਦੇ ਹੋ ਤੁਸੀਂ?
ਹਾਂਜੀ, ਸਾਡਾ ਜੀ ਪ੍ਰਾਪਰਟੀ ਦਾ ਕੰਮ ਹੈ, ਫਾਈਨਾਂਸ ਦਾ ਕੰਮ ਆ ਤੇ ਬੜਾ ਵਧੀਆ ਜੀ, ਬੜਾ ਵਧੀਆ।
ਅੱਛਾ, ਫਿਰ ਸਮਾਂ ਨਿਕਲ ਜਾਂਦਾ ਕਾਰੋਬਾਰ ਚੋਂ? ਅੱਛਾ, ਤੁਸੀਂ ਅੱਛਾ, ਤੁਸੀਂ ਕੀ ਕਰਦੇ ਹੋ?
ਹਾਂਜੀ, ਬੜੇ ਸੋਹਣੇ ਚੱਲ ਪੈਂਦਾ। ਇਹ ਮੇਰਾ ਪਾਰਟਨਰ ਸਾਹਿਬ ਆ ਨਾਲ ਬੈਠੇ ਜਿਹੜੇ।
ਮੈਂ ਜੀ ਪਚੱਤਰ ਚ ਆਰਮੀ ਚਲਾ ਗਿਆ ਸੀਗਾ।
ਅੱਛਾ ਜੀ।
ਆਰਮੀ 'ਚ ਫਿਰ ਅ, ਮੈਂ ਸਾਰੀ ਪੂਰੀ ਸਰਵਿਸ ਕਰਕੇ ਇੱਕ ਸਿਪਾਹੀ ਤੋਂ ਲੈ ਕੇ ਜੇਸੀਓ ਤੀਕਰ। ਉਸ ਤੋਂ ਬਾਅਦ ਫਿਰ ਮੈਂ ਅ, ਤਿਰਾਨਵੇਂ ਚ ਪੈਨਸ਼ਨ ਆ ਗਿਆ ਆਰਮੀ ਵਿੱਚੋਂ।
ਅੱਛਾ ਜੀ।
ਤਿਰਾਨਵੇਂ ਚ ਆਉਂਦੇ ਫਿਰ ਚੁਰਾਨਵੇਂ ਚ ਮੈਂ ਪੰਜਾਬ ਪੁਲਿਸ ਵਿੱਚ ਆ ਗਿਆ।
ਅੱਛਾ, ਪੰਜਾਬ ਪੁਲਿਸ 'ਚ ਵੀ, ਆਰਮੀ 'ਚ ਵੀ?
ਪੰਜਾਬ ਪੰਜਾਬ ਪੁਲਿਸ ਵਿੱਚ ਸਿਪਾਹੀ ਭਰਤੀ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਸਬ ਇੰਸਪੈਕਟਰ ਬਣ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਆਪਣਾ ਜਾ- ਅ, ਆਪਣੀ ਪਲੇਟਸ ਜਾਰੀ ਰੱਖੀ।
ਅੱਛਾ ਜੀ।
ਉੱਥੇ ਵੀ ਮੈਂ ਕਮਾਂਡੋ ਦਾ ਵੀ ਪਲੇਅਰ ਸੀਗਾ ਤੇ ਐਥਲੈਟਿਕ ਦਾ ਵੀ ਪਲੇਅਰ ਸੀਗਾ।
ਅੱਛਾ। ਅੱਛਾ।
ਮੈਂ ਇੰਟਰਨੈਸ਼ਨਲ ਹੈ ਮੇਰੀ ਹੰਡਰਡ ਆਪਣਾ ਅ, ਚਾਰ ਸੌ ਮੀਟਰ, ਅੱਠ ਸੌ ਮੀਟਰ ਤੇ ਪੰਦਰਾਂ ਸੌ ਮੀਟਰ। ਚਾਈਨਾ ਵਿੱਚ ਮੇਰਾ ਏ- ਏਸ਼ੀਆ ਗੋਲਡ ਮੈਡਲ ਅੱਠ ਸੌ ਮੀਟਰ ਦਾ, ਜਾਪਾਨ ਦਾ ਮੇਰਾ ਸੈਕਿੰਡ ਸੀਗਾ, ਚਾਈਨਾ ਦਾ ਮੇਰਾ ਥਰਡ ਸੀਗਾ ਏਸ਼ੀਆ ਵਿੱਚ।
ਅੱਛਾ ਜੀ।
ਉਹ ਤੋਂ ਏਸ਼ੀਆ ਤੋਂ ਫਿਰ ਮੈਂ ਕਾਫੀ ਤਿਆਰੀ ਕਰਕੇ ਮੈਂ ਇੱਕ ਗੇਮ ਮੇਰੀ ਸੈਕਿੰਡ ਲੱਗੀ, ਉਹਦੀ ਮੈਂ ਆਪਣਾ ਐਕਸੀਡੈਂਟ ਸਮਝਿਆ ਬਹੁਤ ਵੱਡਾ ਵੀ ਮੈਂ ਪਿੱਛੇ ਕਿਉਂ ਰਹਿ ਗਿਆ। ਫਿਰ ਮੈਂ ਵਰਲਡ ਵਾਸਤੇ ਤਿਆਰੀ ਕੀਤੀ, ਸੈਕਰੋਮੈਂਟ ਗਿਆ ਅਮਰੀਕਾ, ਯੂ ਐਸ ਏ। ਫਿਰ ਮੈਂ ਉੱਥੇ ਵਰਲਡ 'ਚ ਗੋਲਡ ਮੈਡਲ ਤਿੰਨ ਹਾਸਲ ਕੀਤੇ, ਇੱਕ ਇੱਕ ਚਾਰ ਸੌ, ਇੱਕ ਅੱਠ ਸੌ, ਇੱਕ ਪੰਦਰਾਂ 'ਚ ਮੈਂ ਤਿੰਨ ਗੋਲਡ ਲਏ, ਜੋ ਅੱਜ ਤੱਕ ਮੇਰਾ ਰਿਕਾਰਡ ਇੰਟਰਨੈਸ਼ਨਲ ਵਰਲਡ ਚੈਂਪੀਅਨ ਹੈ। ਫਲਾਈਂਗ ਸਿੱਖ ਦਾ ਵੀ ਮੈਨੂੰ ਇੰਗਲਿਸ਼ ਟ੍ਰਿਬਿਊਨ ਨੇ ਦਿੱਤਾ, ਆਪਣੇ ਚੰਡੀਗੜ੍ਹ ਜਿਹੜੀ ਚੱਲਦੀ ਹੈ।
ਅੱਛਾ, ਇਸ ਤੋਂ ਬਾਅਦ ਜਿਵੇਂ ਹੁਣ ਤੁਸੀਂ ਇੰਨਾ ਕੁਝ ਗੇਮ ਕੀਤੀ, Cycling 'ਚ ਕਿੱਦਾਂ ਮਨ ਤੁਹਾਡਾ ਆ ਗਿਆ?
Cycling ਤੇ ਹੈ ਕਿ Cycling ਇਹ ਜਿਹੜਾ ਗੁੱਡਨਿਆਂ ਨੂੰ ਨਹੀਂ ਜਾਣ ਦਿੰਦਾ।
ਅੱਛਾ ਜੀ।
ਜੇ ਬੰਦਾ ਗੁੱਡੇ, ਅੱਜ ਕੱਲ੍ਹ ਜ਼ਿਆਦਾ ਬਿਮਾਰੀ ਗੁੱਡਨਿਆਂ ਦੀ ਹੈ, ਵੀ ਗੁੱਡਨਿਆਂ ਤੋਂ ਬੰਦਾ ਬੈਠ ਗਿਆ ਤੇ ਬੰਦਾ ਸਮਝ ਗਿਆ। ਇਹ ਇਹ Cycling ਜਿਹੜਾ ਇਹ ਗੋਡਿਆਂ ਨੂੰ ਨਹੀਂ ਜਾਣ ਦਿੰਦਾ। ਬਾਕੀ ਤੇ ਮੈਂ ਫਿਜ਼ੀਕਲ ਤੇ ਕਰਦਾ ਹੀ ਕਰਦਾ, ਰਨਿੰਗ ਵੀ ਡੇਲੀ ਕਰਦਾ, ਜਿਮ ਵੀ ਡੇਲੀ ਕਰਦਾ। ਹਾਲੇ ਵੀ ਮੇਰਾ ਤਿੰਨ ਤਿੰਨ ਸੌ ਪੰਜਾਹ ਕਿਲੋ ਅਜੇ ਵੀ ਮੈਂ ਐਜ ਸਪੋਰਟ ਚੁੱਕਦਾ, ਜਦੋਂ ਮਰਜ਼ੀ ਮੇਰਾ ਟੈਸਟ ਲੈ ਸਕਦਾ ਕੋਈ।
ਅੱਛਾ, ਜਿਵੇਂ ਆਮ ਤੌਰ ਤੇ ਦੇਖਦੇ ਹਾਂ ਲੋਕ ਸਾਈਕਲ ਬਹੁਤ ਘੱਟ ਚਲਾਉਂਦੇ, ਖਾਸ ਕਰਕੇ ਤੁਸੀਂ ਮੇਰੇ ਵੱਲ ਦੇਖੋ, ਟਾਈਮ ਹੀ ਨਹੀਂ ਹੁੰਦਾ, ਸਮਾਂ ਹੀ ਨਹੀਂ ਹੁੰਦਾ, ਫਿਰ ਸਾਈਕਲ ਚਲਾਉਣਾ ਕਿੰਨਾ ਕੁ ਜ਼ਰੂਰੀ ਸਮਝਦੇ?
Cycle ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ। ਮੇਰੇ ਗੋਡੇ ਦੁਖਦੇ ਸੀ ਜੀ ਤੇ ਕਾਫੀ ਦੁਖਦੇ ਸੀਗੇ, ਜਦੋਂ ਮੈਂ ਸਾਈਕਲ ਚਲਾਉਣ ਲੱਗ ਪਿਆ ਬਿਲਕੁਲ ਠੀਕ ਹੋ ਗਿਆ, ਕੋਈ ਦੁਖਦਾ ਨਹੀਂ।
ਅੱਛਾ ਜੀ। ਅੱਛਾ ਕੋਚ ਸਾਹਿਬ, ਤੁਸੀਂ ਦੱਸੋ ਕੀ ਕਹਿਣਾ ਜੀ?
ਮੇਰੇ ਨਾਲ ਭਾਜੀ ਤੇ ਮੇਰੇ ਬੱਚੇ ਵੀ ਚਲਾਉਂਦੇ, ਸਾਡੇ ਜੂਨੀਅਰ ਵੀ ਸਾਡੇ ਨਾਲ ਹੈਗੇ ਆ। ਜ਼ਰੂਰੀ ਨਹੀਂ ਹੈ ਸੀਨੀਅਰ ਹੀ ਚਲਾਉਂਦੇ ਆ।
ਅੱਛਾ ਜੀ। ਅੱਛਾ।
ਮੇਰੀ ਬੇਟੀ, ਮੇਰਾ ਬੇਟਾ, ਹੋਰ ਵੀ ਮੇਰੇ ਫਰੈਂਡ ਆ, ਉਹਨਾਂ ਦੇ ਬੱਚੇ, ਉਹ ਵੀ ਨਾਲ ਚਲਾਉਂਦੇ। ਅਸੀਂ ਇੱਕ ਵਾਰ ਦਰਬਾਰ ਸਾਹਿਬ ਕੀਤਾ ਬੱਚਿਆਂ ਨਾਲ।
ਅੱਛਾ ਜੀ, ਫੈਮਿਲੀ ਨਾਲ ਪੂਰੀ।
ਬੱਚੇ, ਬੇਟੀ ਬੇਟੇ ਨਾਲ ਤਾਂ ਹੋਰ ਵੀ ਮੇਰੇ ਫਰੈਂਡ ਹੈ, ਉਹਨਾਂ ਦੇ ਬੱਚੇ। ਇੱਕ ਵਾਰ ਅਸੀਂ ਉਹਨਾਂ ਨਾਲ ਸੁਲਤਾਨਪੁਰ ਵੀ ਕੀਤਾ ਹੋਇਆ।
ਅੱਛਾ, ਕਿੰਨਾ ਕੁ ਆਨੰਦ ਆਉਂਦਾ ਹੈ?
ਆਨੰਦ ਹੀ ਆਨੰਦ ਆ ਜੀ।
ਫਨ ਹੀ ਹੈ ਜੀ, ਫੈਮਿਲੀ ਫਨ ਹੋ ਜਾਂਦਾ, ਫਰੈਂਡ ਫਨ ਹੋ ਜਾਂਦਾ ਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਰੇ ਵਿੱਚ, ਕੀ ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ, ਸਾਰੇ ਦੱਸ ਦਿਓ।
ਦੇਖੋ ਜੀ, ਜਿ- ਜਿੰਨੀ ਬਿਮਾਰੀ ਦਾ ਹੱਲ ਆ, ਜਿੰਨੀ ਸਾਡੀ ਜਿੰਨੀ ਪ੍ਰੈਕਟਿਸ ਹੋਊ, ਜਿੰਨਾ ਸਰੀਰ ਨੂੰ ਅਸੀਂ ਛੰਡਾਂਗੇ, ਉਨਾ ਹੀ ਸਾਡੀ ਬਿਮਾਰੀ ਜਾਊਗੀ, ਤੰਦਰੁਸਤੀ ਹੋਊ।
ਤੁਸੀਂ ਕੀ ਕਹਿਣਾ
ਇੱਕ ਇਹ ਸਾਈਕਲ ਤੇ ਇੱਕ ਬੰਦਾ ਫਿਜ਼ੀਕਲ ਫਿਟ ਰਹਿੰਦਾ, ਮ- ਦਵਾਈਆਂ ਤੋਂ, ਮੈਡੀਸ਼ਨ ਤੋਂ। ਜਾਂ ਹੁਣ ਸੱਤਰ ਸਾਲ ਦੇ ਅਸੀਂ ਦੇਖਦੇ ਕਿ ਪਹਿਲੀ ਗੱਲ ਤਾਂ ਸਾਡੇ ਚਲੇ ਗਏ ਆ, ਜੇ ਨਹੀਂ ਚਲੇ ਗਏ ਤਾਂ ਬੈੱਡ ਤੇ ਨੇ, ਤੇ ਅਗਰ ਜੇ ਅਸੀਂ ਜੁੜੇ ਆ ਤੇ ਇਸ ਕਰਕੇ ਸਾਡਾ ਬਚਾਅ ਹੈ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਜਿਹੜੇ ਹੁਣ ਦੀ ਜਨਰੇਸ਼ਨ ਆ ਕਿ ਉਹਨਾਂ ਨੂੰ ਵੀ Cycling ਕਰਨੀ ਚਾਹੀਦੀ ਆ। ਮਤਲਬ ਜਿਹੜੇ ਆ ਜਿੰਮ 'ਚ ਵੀ ਜਾਂਦੇ ਆ ਤੇ ਉਹਨਾਂ ਨੂੰ ਆ ਸਾਈਕਲ ਜਿਹੜਾ ਆ ਉਹਦੇ ਲਈ ਬਹੁਤ ਵਧੀਆ ਆ। ਇਹਦੇ ਨਾਲ ਪਸੀਨਾ ਵੀ ਚੰਗਾ ਨਿਕਲਦਾ, ਨਾਲੇ weight ਜਿਹੜਾ ਉੱਥੇ ਲੂਜ਼ ਕਰਦੇ, ਇਹ ਤੇ ਜ਼ਿਆਦਾ ਲੂਜ਼ ਹੋਣਾ ਜੀ। ਹਾਂਜੀ ਹਾਂਜੀ।
ਜੀ, ਬਹੁਤ ਮਿਹਰਬਾਨੀ।
ਸਾਡੇ ਤਿੰਨਾਂ ਚਾਰਾਂ ਬੰਦਿਆਂ ਚੋਂ ਜੀ ਕੋਈ ਬੰਦਾ ਇੱਕ ਗੋਲੀ ਵੀ ਨਹੀਂ ਖਾਂਦਾ,
ਮੈਂ ਹਾਕੀ ਪਲੇਅਰ ਹਾਂ।
ਅੱਛਾ, ਤੁ ਕੋਈ ਵੀ ਮੈਡੀਸਨ ਨਹੀਂ ਖਾਂਦਾ?
ਕੋਈ ਮੈਡੀਸਨ ਨਹੀਂ ਜੀ ਸਰ।
ਇੱਦਾਂ ਆ ਵੀ ਜਿੱਦਾਂ ਇੱਕ ਤਾਂ ਨਾ ਦਰੱਖਤ ਲੱਗੇ ਹੋਣੇ ਚਾਹੀਦੇ ਆ, ਸਾਈਕਲ ਚਲਾਉਣ ਦਾ ਮਜ਼ਾ ਤਾਂ ਹੀ ਆਣਾ ਕਿ ਧੁੱਪ ਵਿੱਚ ਹੀਟ ਹੋ ਜਾਂਦੇ ਟਾਇਰ ਇਹਨਾਂ ਦੇ।
ਮਜ਼ਾ ਤਾਂ। ਹਾਂ।
ਇਹਦੇ ਵਿੱਚ ਜਿੰਨੇ ਦਰੱਖਤ ਲਾਏ ਜਾਣ ਰੋਡਾਂ ਦੇ ਲਾਗੇ ਤਾਂ ਬੈਸਟ ਹੈ।
ਹਾਂ, ਵਧੀਆ ਸੀਚੇਵਾਲ ਦਾ ਤਾਂ ਬਹੁਤ ਅੱਛਾ ਵੇਖਿਆ।
ਅੱਛਾ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਇਹ ਚਾਰ ਦੋਸਤ ਹੈ ਜਿਹੜੇ ਅੱਜ ਸਵੇਰੇ ਜਲੰਧਰ ਤੋਂ ਤੁਰੇ ਸੀ, ਸੁਲਤਾਨਪੁਰ ਲੋਧੀ ਸ਼੍ਰੀ ਬੇਰ ਸਾਹਿਬ ਮੱਥਾ ਟੇਕ ਕੇ ਆਏ ਤੇ ਹੁਣ ਵਾਪਸੀ ਆਏ ਨੇ ਤੇ ਜਾ ਰਹੇ ਨੇ, ਤੇ ਇਹਨਾਂ ਦਾ ਇਹੀ ਕਹਿਣਾ ਕਿ ਹਰ ਇਨਸਾਨ ਨੂੰ Cycling ਕਰਨੀ ਬਹੁਤ ਜ਼ਰੂਰੀ ਹੈ, ਤਾਂ ਹੀ ਉਹਦੀ ਸਿਹਤ ਬਹੁਤ ਵਧੀਆ ਰਹਿ ਸਕਦੀ ਹੈ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਜਲੰਧਰ।